ਜੈਕਾਰੇ ਗਜਾਵੇ, ਫਤਿਹ ਪਾਵੇ, ਬਾਬੇ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸ਼ਹੀਦੋ ਸਿੰਘੋ ਚਿੱਤੋ ਗੁਪਤੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬੰਕੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਲੱਖ ਰਿਓ ਫੌਜਾਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪਿਆ ਅਕਾਲ ਅਕਾਲ। ਇਹ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਸਿੰਘ ਆ ਸੇਵਾਦਾਰ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਪਹਿਲੇ ਜਥੇਦਾਰ ਹੋਏ ਆ ਸਾਡੇ ਇਹ ਤਰਨੇ ਦਲ ਦੇ। ਦਸਵੇਂ ਪਾਤਸ਼ਾਹ ਦੀ ਮਰਜ਼ਾਦਾ ਤਾਰ ਇਹ ਸ਼ਰਦਾਈ ਦੇ ਲੰਗਰ ਜਿਹੜੇ ਆ ਉਦੋਂ ਦੇ ਚੱਲਦੇ ਆਉਣ ਡਏ ਆ ਤੇ ਇਹ ਵਧੀਆ ਸੇਧ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਕਿ ਸੰਗਤਾਂ ਵੱਲੋਂ ਵੱਧ ਚੜ੍ਹ ਕੇ ਸੇਵਾ ਨਿਭਾਈ ਜਾ ਰਹੀ ਹੈ, ਉੱਥੇ ਹੀ ਗੁਰੂ ਕੀ ਲਾਡਲੀ ਫੌਜ ਜੋ ਹੈ ਨਿਹੰਗ ਸਿੰਘ ਜੀ ਵੀਰ ਜਿੰਨੇ ਵੀ ਨੇ, ਉਹਨਾਂ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਇੱਕ ਸ਼ਰਧਾਈ ਦਾ ਜਿਹੜਾ ਇੱਕ ਲੰਗਰ ਕਹਿ ਸਕਦੇ ਹਾਂ ਕਿ ਇੱਥੇ ਸ਼ਰਧਾਈ ਜਿਹੜੀ ਆ ਬਣਾ ਕੇ ਸੰਗਤਾਂ ਦੇ ਵਿੱਚ ਵਰਤਾਈ ਜਾ ਰਹੀ ਹੈ। ਤੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਜਿਹੜੀ ਅੱਜ ਨਿਵੇਕਲੀ ਸੇਵਾ ਗੁਰੂ ਕੀ ਲਾਡਲੀ ਫੌਜ ਵੱਲੋਂ ਇੱਥੇ ਨਿਭਾਈ ਜਾ ਰਹੀ ਆ, ਕਿਵੇਂ ਵੇਖਦੇ ਸੀ?
ਇਹ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਸਿੰਘ ਆ ਸੇਵਾਦਾਰ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਪਹਿਲੇ ਜਥੇਦਾਰ ਹੋਏ ਆ ਸਾਡੇ ਇਹ ਤਰਨੇ ਦਲ ਦੇ। ਹੁਣ 16ਵਾਂ ਜਥੇਦਾਰ ਬਾਬਾ ਜੋਗਾ ਸਿੰਘ ਜੀ ਆ, ਜਿਹੜਾ ਮੌਜੂਦਾ ਜਥੇਦਾਰ ਆ, ਉਹ ਉਹਨਾਂ ਦੇ ਇਹ ਸੇਵਾਦਾਰ ਆ ਸਿੰਘ ਸਾਰੇ ਹੀ। ਤੇ ਦਸਵੇਂ ਪਾਤਸ਼ਾਹ ਦੀ ਮਰਜ਼ਾਦਾ ਤਾਰ ਇਹ ਸ਼ਰਦਾਈ ਦੇ ਲੰਗਰ ਜਿਹੜੇ ਆ ਉਦੋਂ ਦੇ ਚੱਲਦੇ ਆਉਣ ਡਏ ਆ ਤੇ ਇਹ ਵਧੀਆ ਸੇਧ ਵਾਸਤੇ ਜਿਹੜੇ ਆ ਇਹ ਖਸਖਾਸ ਹੋਈ, ਬਦਾਮ ਹੋਏ ਆ, ਜਿਹੜੇ ਆ ਸੇਵਾਦਾਰ ਇਹਦੇ ਸੰਗਤ ਦੇ ਸੰਗ ਬਹੁਤ ਜ਼ਿਆਦੀ ਜਿਹੜੀ ਆ ਇਹ ਆਂਦੇ ਮੁਕਤਸਰ ਜਿਹੜੇ ਸੇਵਾ।
ਸੰਗਤ ਨੂੰ ਕੀ ਕਹਿਣਾ ਚਾਹੋਗੇ? ਜਿਹੜੀ ਸੰਗਤ ਆਂਦੀ ਉਹਨਾਂ ਨੂੰ ਕੀ ਅਰਦਾਸ ਬੇਨਤੀ ਕਰਨੀ?
ਅੱਛਾ, ਇਹ ਸੰਗਤ ਸਰਬੱਤ ਦਾ ਹੀ ਭਲਾ, ਗੁਰੂ ਅਮਰਦਾਸ ਸ਼ਹੀਦ ਬਾਬਾ ਦੀਪ ਸਿੰਘ ਜੀ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸੰਗਤਾਂ ਸੇਵਾ ਕਰ ਰਹੀਆਂ, ਆਪਣੇ ਚੜ੍ਹਦੀ ਕਲਾ ਨਾਲ ਸੇਵਾ ਕਰ ਰਹੀਆਂ ਵਾ। ਬਹੁਤ ਚੜ੍ਹਦੀ ਕਲਾ ਵਾ ਵੀ ਸੰਗਤਾਂ ਦਾ ਇਹ ਆ ਵੀ ਵੱਧ ਤੋਂ ਵੱਧ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਨ, ਨਾਮਦਾਨ ਬਖਸ਼ਣ, ਸੁਖੀ ਜੀਵਨ ਬਖਸ਼ਣ, ਚੜ੍ਹਦੀਆਂ ਕਲਾ ਕਰਨ। ਹੁਣ ਖੁਸ਼ੀਆਂ ਦੇ ਜੈਕਾਰੇ ਗਜਾਵੇ, ਫਤਿਹ ਪਾਵੇ, ਬਾਬੇ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸ਼ਹੀਦੋ ਸਿੰਘੋ ਚਿੱਤੋ ਗੁਪਤੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਬੰਕੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਲੱਖ ਰਿਓ ਫੌਜਾਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪਿਆ ਅਕਾਲ ਅਕਾਲ। ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਜੀ ਬਿਲਕੁਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਤੇ ਜਿਹੜੀ ਸੰਗਤ ਆ ਇੱਥੇ ਸੇਵਾ ਕਰਦੀ ਹੋਈ ਦਿਖਾਈ ਦੇ ਰਹੀ ਆ। ਤਾਂ ਉੱਥੇ ਹੀ ਜਿੱਥੇ ਹਰ ਇੱਕ ਜੋ ਸੰਗਤ ਵੱਲੋਂ ਆਪਣੇ ਪੱਧਰ ਤੇ ਸੇਵਾ ਨਿਭਾਈ ਜਾ ਰਹੀ ਆ, ਉੱਥੇ ਹੀ ਗੁਰੂ ਕੀ ਲਾਡਲੀ ਫੌਜ ਵੱਲੋਂ ਵੀ ਇੱਥੇ ਜੋ ਆ ਜੋ ਸੇਵਾ ਨਿਭਾਈ ਜਾ ਰਹੀ ਆ। ਤਾਂ ਕੱਲੀ ਕੱਲੀ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਚੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।